ਮੇਰਾ ਬਾਹਰ ਸ਼ੇਰ ਪੈ ਗਿਆ ਤੇ ਮੈਨੂੰ ਪਤਾ ਨਾ ਕੋਈ। ਹਾਏ ਪੁੱਤ ਵੇ, ਮੈਨੂੰ ਨਾਲ।
ਬੀਤੇ ਦਿਨ ਹੀ ਜ਼ਮੀਨੀ ਵਿਵਾਦ ਦੇ ਕਾਰਨ ਖੇਤਾਂ ਦੇ ਵਿੱਚੋਂ ਪਿਓ ਤੇ ਪੁੱਤ ਦੀ ਮ੍ਰਿਤਕ ਦੇਹ ਮਿਲੀ ਸੀ ਅਤੇ ਉਸ ਤੋਂ ਬਾਅਦ ਹਰ ਪਾਸੇ ਸਨਸਨੀ ਫੈਲ ਗਈ ਸੀ। ਪਰਿਵਾਰਾਂ ਦੇ ਪਰਿਵਾਰ ਇਸੇ ਦੇ ਚਲਦੇ ਉਜੜ ਰਹੇ ਨੇ ਤੇ ਇੱਕ ਹੋਰ ਅਜਿਹੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜ਼ਮੀਨੀ ਵਿਵਾਦ ਦੇ ਚਲਦਿਆਂ ਫਿਰ ਤੋਂ ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦੋ ਦੀ ਜਾਨ ਲੈਣ ਦੀ ਦੁਖਦ ਖਬਰ ਸਾਹਮਣੇ ਆਈ, ਜਦੋਂ ਕਿ ਪੰਜ ਹੋਰ ਜਾਣੇ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਦੇ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਦੱਸ ਦਈਏ ਕਿ ਹਮਲਾਵਰ ਧਿਰ ਪਿੰਡ ਗੁਮਾਨਪੁਰਾ ਦੇ ਰਹਿਣ ਵਾਲੇ ਹਨ ਅਤੇ ਦੋ ਤੋਂ ਤਿੰਨ ਦਰਜਨ ਇਹ ਵਿਅਕਤੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਕੋਲ ਮਾਰੂ ਹਥਿਆਰ ਸਨ। ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੋਵੇਂ ਧਿਰਾਂ ਦੇ ਵਿਚਾਲੇ ਪਹਿਲਾਂ ਹੀ ਗੱਲ ਵੱਧ ਚੁੱਕੀ ਸੀ, ਬਹਿਸਬਾਜ਼ੀ ਹੋਈ ਅਤੇ ਫਿਰ ਦੂਜੀ ਧਿਰ ਨੇ ਵਾਪਸ ਜਾ ਕੇ ਹਥਿਆਰ ਲਿਆਉਂਦੇ ਅਤੇ ਹਮਲਾ ਕਰ ਦਿੱਤਾ। ਉਹਨਾਂ ਨੇ ਖੁਦ ਗੱਡੀ ਤੇ ਓਹਲੇ ਲੁੱਕ ਕੇ ਆਪਣੀ ਜਾਨ ਬਚਾਈ ਅਤੇ ਹੋਰਾਂ ਵਿਅਕਤੀਆਂ ਦੀ ਜਾਨ ਲੈ ਲਈ। ਏਐਸਆਈ ਭੁਪਿੰਦਰ ਸਿੰਘ ਨੇ ਕਿਹਾ ਕਿ ਸੂਚਨਾ ਮਿਲਣ ਤੇ ਉਹ ਹਸਪਤਾਲ ਪਹੁੰਚੇ ਨੇ, ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੋ ਵਿਅਕਤੀਆਂ ਦੀ ਹੁਣ ਤੱਕ ਜਾਨ ਜਾ ਚੁੱਕੀ ਹੈ, ਜਿਨ੍ਹਾਂ ਦੀ ਪਛਾਣ ਗੁਰਪ੍ਰੀਤ ਸਿੰਘ ਪੁੱਤਰ ਬਚਨ ਸਿੰਘ ਅਤੇ ਬੇਅੰਤ ਸਿੰਘ ਪੁੱਤਰ ਕਰਨੈਲ ਸਿੰਘ ਦੇ ਵਜੋਂ ਕੀਤੀ ਗਈ ਹੈ। ਦੋਵੇਂ ਹੀ ਮ੍ਰਿਤਕ ਤਾਏ ਚਾਚਿਆਂ ਦੇ ਆਪਸ ਦੇ ਵਿੱਚ ਮੁੰਡੇ ਲੱਗਦੇ ਨੇ, ਭਰਾ ਸੀ ਇਹ। ਅਤੇ ਇਸ ਤੋਂ ਇਲਾਵਾ ਗੋਲੀਬਾਰੀ ਦੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਜ਼ਮੀਨੀ ਵਿਵਾਦ ਦੇ ਬਟਵਾਰੇ ਦੇ ਕਾਰਨ ਇਹ ਸਭ ਕੁਝ ਹੋਇਆ। ਇਹਨਾਂ ਦੇ ਵਿੱਚ ਚਾਲੀ ਸਾਲ ਪਹਿਲਾਂ ਇਹ ਸਭ ਕੁਝ ਹੋ ਚੁੱਕਿਆ ਸੀ, ਪਰ ਇਸ ਵਿਵਾਦ ਦੇ ਕਾਰਨ ਹੀ ਅੱਜ ਦੋਹਾਂ ਧਿਰਾਂ ਦੇ ਵਿਚਾਲੇ ਪਹਿਲਾਂ ਕਹਾ ਸੁਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਾਨ ਲੈ ਲਈ ਜਾਂਦੀ ਹੈ।
ਕੀ ਮਸਲਾ ਹੈ?
ਕੁਛ ਨਹੀਂ, ਸਾਡੇ ਡੈਡੀ ਦੇ ਭਰਤੀ ਪਾਉਂਦਾ ਸੀ ਘਰ ਦੀ, ਸਾਨੂੰ ਤੇ ਕੁਛ ਵੀ ਨਹੀਂ ਸੀ ਪਤਾ। ਸਾਨੂੰ ਤੇ ਉਦੋਂ ਹੀ ਪਤਾ ਲੱਗਾ ਜਦੋਂ ਗੋਲੀਆਂ ਵੱਜ ਕੇ ਸਾਰਾ ਕੁਛ ਹੀ ਹੋ ਗਿਆ। ਪਤਾ ਨਹੀਂ ਪਈ ਕੀ ਹੋਇਆ ਸਾਨੂੰ। ਪਰ ਸਾਡੇ ਡੈਡੀ ਦਾ ਇਨਸਾਫ ਚਾਹੀਦਾ ਸਾਨੂੰ। ਜਿੰਨੇ ਵੀ ਗੋਲੀਆਂ ਮਾਰੀਆਂ, ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਕੁਛ ਵੀ ਨਹੀਂ ਚਾਹੀਦਾ।
ਇਹ ਤੁਹਾਨੂੰ ਕੋ ਪਤਾ ਕਿਹਨਾਂ ਨਾਲ ਕਿਹਨਾਂ ਕੋਲ ਹੋਇਆ?
ਸਾਨੂੰ ਕੁਛ ਵੀ ਨਹੀਂ ਪਤਾ, ਹੀ ਵੀ ਨਹੀਂ ਪਤਾ ਕਿਹਦੇ ਨਾਲ ਹੋਇਆ।
ਇਹ ਆਪਦੇ ਘਰੇ ਹੀ?
ਇਹ ਤੇ ਡੈਡੀ ਭਰਤੀ ਪਾਉਂਦੇ ਪਏ ਸੀ, ਆਪਦੇ ਘਰੇ ਹੀ ਗਏ। ਉਹਨਾਂ ਨੂੰ ਤੇ ਘਰੋਂ ਲੈ ਕੇ ਗਏ ਨੇ ਕਿ ਆਓ ਇੱਧਰ ਨੂੰ, ਤੇ ਡੈਡੀ ਚਲੇ ਗਏ। ਚਾਚਾ ਜੀ ਗੁਰਪ੍ਰੀਤ ਹੀਗੇ ਨਾਲ, ਜਿਨ੍ਹਾਂ ਦੀ ਨਾਲ ਡੈਥ ਹੋਈ ਹੈ।
ਉਹ ਲੈ ਕੇ ਗਏ ਸੀਗੇ। ਸਾਡਾ ਤੇ ਕੁਛ ਵੀ ਨਹੀਂ, ਉਹ ਤੇ ਉਹਨਾਂ ਦਾ ਹੀ ਰੌਲਾ ਸੀ। ਡੈਡੀ ਤੇ ਵੈਸੇ ਹੀ ਚਲੇ ਗਏ ਨਾਲ, ਚਲੋ ਕੋਈ ਪਿੰਡ ਵਿੱਚੋਂ ਕਹਿ ਹੀ ਦਿੰਦਾ ਕਿ ਆਜੋ ਚਲੀਏ, ਨਾਲ ਚਲੇ ਗਏ ਡੈਡੀ। ਹੈਂ, ਸਾਨੂੰ ਥੋੜੀ ਪਤਾ ਸੀ। ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਉਹਨਾਂ ਨੇ ਇੱਦਾਂ ਕਰਨਾ ਸੀ ਤਾਂ ਆਪਣੇ ਡੈਡੀ ਨੂੰ ਕਦੀ ਵੀ ਨਾ ਜਾਣ ਦਿੰਦੇ।
ਕਿੰਨੇ ਬੰਦੇ ਸੀ ਜਿਹਨਾਂ ਗੋਲੀਆਂ ਮਾਰੀਆਂ?
ਇੰਨਾ ਪਤਾ ਨਹੀਂ, ਇਹ ਵੀ ਨਹੀਂ ਸਾਨੂੰ ਪਤਾ ਕੁਛ ਵੀ ਕਿੰਨੇ ਬੰਦੇ ਨੇ।
ਭਾਜੀ ਮੰਡੀਰ ਜੀ ਆਈ ਤੇ ਉਹ ਚਰੀ।
ਸਰਬਜੀਤ ਸਿੰਘ।
ਇਹ ਕਿਹੜਾ ਪਿੰਡ ਹੈ?
ਕਾਕੜ ਤਰੀਨ।
ਅੱਜ ਕੀ ਮਸਲਾ ਜਿਹੜਾ ਅਹ,
ਮਸਲਾ ਇਹ ਸੀ ਵੀ ਇਹ ਅੱਜ ਤੋਂ ਤਿਰਾਸੀ ਸਾਲ, ਤਿਰਾਸੀ ਚੁਰਾਸੀ ਸਾਲ ਦੀ ਪੈਲੀ ਵੱਟੀ ਆ ਹਰਬੰਸ ਸਿੰਘ ਨੇ ਸੰਨ- ਹਰਬੰਸ ਸਿੰਘ ਗਮਾਨਪੁਰਾ ਸੂਬੇਦਾਰ, ਤੇ ਉਹਦੇ ਨਾਲ।
ਹੂੰ ਕਿੰਨਾ ਥਾਂ ਸੀ ਜਿਹੜਾ ਵਟਾਇਆ ਅੱਜ?
ਪੰਜ ਕਨਾਲ ਥਾਂ ਹੈ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ ਦਾ ਸੀ?
ਮਸਲਾ ਇਹ ਵੀ ਉਹ ਆਪ ਪੈਲੀ ਵਾਹੁਣ ਪੈ ਗਏ ਇੱਕਦਮ ਆ ਕੇ।
ਅੱਛਾ।
ਪੁੱਛਿਆ ਹੀ ਨਹੀਂ, ਆ ਗਏ।
ਕਿੰਨੇ ਕੁ ਬੰਦੇ?
ਕਿੰਨੇ ਬੰਦੇ ਸੀ?
ਦਸ ਬਣ ਗਏ।
ਗੱਡੀਆਂ ਸੀ, ਤਿੰਨਾਂ ਗੱਡੀਆਂ ਬਾਰਾਂ ਬੰਦੇ ਲੈ ਲਿਖ ਲਓ ਜੀ।
ਅੱਛਾ ਜੀ।
ਕਿਹੜੇ ਪਿੰਡ ਦੇ ਤੇ ਕੀ ਕੀ ਨਾਮ ਉਹਨਾਂ ਦੇ?
ਪਿੰਡ ਗਮਾਨਪੁਰਾ ਜੀ ਉਹਨਾਂ ਦਾ ਸਾਰਿਆਂ ਦਾ।
ਅੱਛਾ ਜੀ।
ਹਰਬੰਸ ਸਿੰਘ ਲੜਕਾ।
ਹਰਬੰਸ ਸਿੰਘ ਦੇ ਪੋਤਰਾ ਤੇ ਲੜਕੇ।
ਅੱਛਾ ਜੀ।
ਥਾਂਦਰ ਰਿਟਾਇਰ।
ਅੱਛਾ।
ਹਾਂਜੀ।
ਤੇ ਕੀ ਕੀਤਾ ਉਹਨਾਂ ਆਣ ਕੇ ਮੁੜ ਕੇ ਜਦੋਂ ਤੁਸੀਂ ਡੱਕਿਆ, ਵਿਰੋਧ ਕੀਤਾ ਇਹਨਾਂ ਜਾ ਕੇ ਪੈਲੀ ਦਾ?
ਇਹਨਾਂ ਵਿਰੋਧ ਕੀਤਾ, ਉਹਨਾਂ ਗੋਲੀਆਂ ਚਲਾਉਣੀਆਂ ਕਰ ਸ਼ੁਰੂ ਕਰਤੀਆਂ।
ਅੱਛਾ, ਤੇ ਕੋਈ ਅਹ,
ਬੇਅੰਤ ਸਿੰਘ ਸਨ of Karnail Singh, ਜਿਹਦੀ ਡੈਥ ਹੋਈ ਹੈ, ਗੁਰਪ੍ਰੀਤ ਸਿੰਘ ਸਨ of Bhajan Singh.
ਹਾਂਜੀ। ਇਹ ਕੀ ਲੱਗਦੇ ਤੁਹਾਡੇ?
ਮੇਰੇ ਤਾਏ ਦਾ ਪੁੱਤ, ਉਹ ਭਤੀਜਾ ਲੱਗਦਾ ਬੇਅੰਤ ਸਿੰਘ।
ਅੱਛਾ ਜੀ।
ਤੇ ਜ਼ਖਮੀ ਜਗਤਾਰ ਸਿੰਘ ਜ਼ਖਮੀ, ਤੇ ਗੁਰਮੰਗਲ ਸਿੰਘ ਜ਼ਖਮੀ, ਤੇ ਬਲਜੀਤ ਸਿੰਘ ਜ਼ਖਮੀ, ਤੇ ਹੋਰ ਕਿਹੜਾ, ਜਗਤਾਰ ਸਿੰਘ ਜ਼ਖਮੀ।
ਅੱਛਾ। ਹੂੰ। ਕਿਹੜਾ ਥਾਣਾ, ਥਾਣਾ ਕਿਹੜਾ ਪੈ ਜਾਂਦਾ?
ਥਾਣਾ ਲੋਪੋਕੀ।
ਇਹਦਾ ਕੋਈ ਪਹਿਲਾਂ ਵੀ ਰੱਟਾ ਚੱਲਦਾ ਆਉਂਦੇ ਕੋਈ?
ਨਾ, ਪਹਿਲਾਂ ਕੋਈ ਰਟਾ ਨਹੀਂ, ਇੱਕੇ ਦਮ ਹੀ ਉਹਨਾਂ ਆਏ ਆ।
ਹਾਂ।
ਪਹਿਲਾਂ ਦੱਸਿਆ ਹੀ ਨਹੀਂ ਇਹਨਾਂ ਕਿ ਵੀ ਅਸੀਂ ਆਪਣੀ ਪੈਲੀ ਵਾਹਣੀ, ਤੁਸੀਂ ਆਪਣੀ ਵਾਹ ਲਓ।
ਕੋਈ ਅੱਜ ਭਲਕੇ ਇਹਨਾਂ ਦਾ ਕੋਈ ਹੋਇਆ ਹੋਵੇ?
ਉਹਦੇ ਵੰਡੇ ਦੀ ਪੈਲੀ। ਹਾਂਜੀ, ਕੋਈ ਮਸਲਾ ਨਹੀਂ ਹੋਇਆ ਅੱਜ ਪਰ ਕਿਤੇ।
ਕੋਈ ਅੱਜ ਭਲਕ? ਅੱਛਾ ਜੀ। ਤੇ ਪੁਲਿਸ ਵਾਲਸ ਆਈ ਮੁੜ ਕੇ ਬਾਅਦ ਚ ਆਈ?
ਪੁਲਿਸ ਆਈ ਬਾਅਦ 'ਚ।
ਚੱਲ।
ਮੇਰਾ ਨਾਮ ਗੁਰਦੇਵ ਸਿੰਘ ਜੀ।
ਇਹ ਕੀ ਮਸਲਾ ਜਿਹੜਾ ਅੱਜ ਹੋਇਆ ਜਿਹੜਾ?
ਅਰੇ ਸਰ, ਸਾਡੇ ਨਾਲ ਪੈਲੀ ਕੋ ਵਟਾਈ ਸੀ ਸਾਡੇ ਕੋਲ ਦਾਦੇ ਪੜਦਾਦਿਆਂ ਨੇ।
ਹਾਂਜੀ।
ਉਹਨਾਂ ਨੇ ਆਣ ਕੇ ਤੇ ਆਪਣੀ ਪੈਲੀ ਵਾਹੁਣ ਲੱਗ ਪਏ ਜਿਹੜੀ ਪਹਿਲਾਂ ਵਟਾਈ ਸੀ।
ਹੂੰ।
ਉਹ ਅਸੀਂ ਉਹ 'ਚ ਵੀ ਮਕਈ ਬੀਜੀ ਸੀ।
ਹੂੰ।
ਉਹਨਾਂ ਸਾਡੀ ਮਕਈ ਵਾਹਤੀ ਤੇ ਅਸੀਂ ਜਾ ਕੇ ਡੱਕਣ ਲੱਗੇ ਆ ਵੀ ਨਾ ਵਾਹੋ। ਉਹਨਾਂ ਨੇ ਵਾਹ ਸਾਡੇ ਗੋਲੀਆਂ ਵਾਹੁਣੀਆਂ ਕਰਤੀਆਂ। ਸਾਡੇ ਦੋ ਬੰਦੇ ਮਰ ਗਏ ਆ, ਇੱਕ ਗੁਰਪ੍ਰੀਤ ਸਿੰਘ ਤੇ ਇੱਕ ਬੇਅੰਤ ਸਿੰਘ, ਤੇ ਚਾਰ ਬੰਦੇ ਸਾਡੇ ਜ਼ਖਮੀ ਹੋਏ ਆ। ਉਹਨਾਂ ਨੂੰ ਸ਼ਹਿਰ ਰੈਫਰ ਕਰਤਾ। ਗੋਲੀਆਂ ਉਹਨਾਂ ਚੌਂ ਦੇ ਵੱਜੀਆਂ ਏ।
ਇਹ ਕਿੰਨੇ ਕੁ ਬੰਦੇ ਸੀ ਇਹ?
ਇਹ ਚਾਰ ਗੱਡੀਆਂ ਜੀ ਤੇ ਚੌਂ ਗੱਡੀਆਂ ਦੇ ਹਥਿਆਰਾਂ ਨਾਲ ਲੈਸ ਤੇਰਾਂ ਚੌਦਾਂ ਬੰਦੇ ਹੋਣਗੇ।
ਹੂੰ।
ਤੇ ਨਾਲ ਆਣ ਕੇ ਅੰਨ੍ਹੇ ਵਾਹ ਗੋਲੀ ਚਲਾਉਣੀ ਸ਼ੁਰੂ ਕਰਤੀ ਹੈ ਤੇ ਚਾ ਦੋ ਬੰਦੇ ਸਾਡੇ ਮਰ ਗਏ ਆ ਤੇ ਬਾਕੀ ਰੈਫਰ ਕਰਦੇ ਜਾ ਰਹੇ।
ਇਹ ਕਿੰਨੀ ਜ਼ਮੀਨ ਦਾ ਮਸਲਾ ਜਿਹੜਾ ਇਹ ਜਿਹੜਾ ਪੁਰਾਣਾ ਚੱਲਦਾ ਆਉਂਦਾ ਸੀ ਕੋਈ?
ਚਾਰ ਕਨਾਲਾਂ ਜ਼ਮੀਨ ਦਾ ਝਗੜਾ ਜੀ। ਉਹ ਪੁਰਾਣਾ ਵਟਾਂਦਰਾ, ਕੋਈ ਪੁਰਾਣਾ ਝਗੜਾ ਨਹੀਂ। ਕੱਲ੍ਹ ਹੀ ਆਏ, ਕੱਲ੍ਹ ਅੱਜ ਹੀ ਜਾਣ ਕੇ ਤੇ ਜਾਣ ਚੱਕ ਗੋਲੀ ਚਲਾਤੀ ਆ ਤੇ ਦੋ ਬੰਦੇ ਸਾਡੇ ਮਰ ਗਏ ਆ ਤੇ ਚਾਰ ਜਿਹੜੇ ਆ ਉਹ ਜ਼ਖਮੀ ਹੋਏ ਆ।
ਅੱਛਾ। ਹੁਣ ਪੁਲਿਸ ਮੌਕੇ ਤੇ ਪਹੁੰਚੀ?
ਤੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਇੱਕ ਬੰਦਾ ਉਹਨਾਂ ਦਾ ਮੌਕੇ ਤੇ ਫੜਾਤਾ ਜਿਹੜਾ ਨਾਲ ਆਇਆ ਸੀ, ਬਾਕੀ ਭੱਜ ਗਏ ਆ ਤੇ ਇੱਕ ਫੜਾਤਾ।
ਇਹਨਾਂ ਦਾ ਕੋਈ ਨਾਂ ਪਤਾ ਹੈਗਾ? ਉਹਨਾਂ ਦਾ ਨਾਂ ਦਾ ਪਤਾ ਕੋਈ?
ਇਹ ਉਹ ਗੁੰਮ- ਪਿੰਡ ਉਹਦਾ ਗਮਾਨਪੁਰਾ ਹੈ ਤੇ ਹਰਬੰਸ ਸਿੰਘ ਦਾ ਲੜਕਾ ਤੇ ਉਹਦੇ ਪੁੱਤ ਲਟੈਰ ਸੂਬੇਦਾਰ ਤੇ ਉਹਦੇ ਪੋਤਰੇ ਦੇ ਨਾਲ
ਹਰਬੰਸ ਸਿੰਘ ਦਾ ਲੜਕਾ, ਹਰਬੰਸ ਸਿੰਘ ਦਾ ਰਿਟਾਇਰਡ ਰਿਟਾਇਰਡ ਰਿਟਾਇਰਡ
ਤੇ
ਤੇ ਲਾ ਰਿਟਾਇਰ ਥਾਣੇਦਾਰ ਆ ਉਹ। ਤੇ ਨਾਲ ਸਾਡੇ ਪਿੰਡ ਦੇ ਨਾਲ ਬੰਦੇ ਕੁਝ ਜਿਨ੍ਹਾਂ ਨੇ ਟਰੈਕਟਰ ਦਿੱਤਾ ਖੁਦ, ਸਤਨਾਮ ਸਿੰਘ ਸਨ of Kartar Singh ਤੇ ਉਹਦਾ ਮੁੰਡਾ ਸਤਨਾਮ ਸਿੰਘ ਦਾ ਵੀਰੂ ਤੇ ਮੰਨਾ, ਇਹ ਨਾਲ ਟਰੈਕਟਰ ਵਾਹੁੰਦੇ ਰਹੇ ਖੁਦ। ਹਾਂ, ਇਹਨਾਂ ਮੰਗ ਇਨਸਾਫ ਹੋਣਾ ਚਾਹੀਦਾ ਹੈ, ਜੋ ਵੀ ਉਹਨਾਂ ਪਰਚਾ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ ਅੰਮ੍ਰਿਤਸਰ ਦਿਹਾਤੀ। ਅੱਜ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਕੱਕੜਤਰੀਨ ਵਿਖੇ ਦੋ ਪਾਰਟੀਆਂ ਦੀ ਆਪਸ ਵਿੱਚ ਇੱਕ ਲੈਂਡ ਡਿਸਪਿਊਟ ਕਰਕੇ ਝਗੜਾ ਹੋ ਗਿਆ ਸੀ। ਇਸ ਡਿਸਪਿਊਟ ਦੇ ਦਰਮਿਆਨ ਇੱਕ ਪਾਰਟੀ, ਜਿਸ ਨੂੰ ਕਿ retired inspector Inderjit Singh lead ਕਰ ਰਿਹਾ ਸੀ, ਉਹਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਦੂਜੀ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਸਿੱਟੇ ਵਜੋਂ ਦੋ ਵਿਅਕਤੀ ਗੁਰਪ੍ਰੀਤ ਸਿੰਘ ਅਤੇ ਬੇਅੰਤ ਸਿੰਘ ਦੀ ਮੌਤ ਹੋ ਗਈ। ਇਹ ਸੂਚਨਾ ਮਿਲਣ ਪਰ ਥਾਣਾ ਲੋਪੋਕੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਰਿਟਾਇਰਡ ਇੰਸਪੈਕਟਰ ਇੰਦਰਜੀਤ ਸਿੰਘ ਅਤੇ ਉਹਦੇ ਤਿੰਨ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਤਿੰਨ ਵਹੀਕਲ ਜਿਹੜੇ ਉੱਥੇ ਵਰਤੇ ਜਾ ਰਹੇ ਸੀ, ਉਹਨਾਂ ਨੂੰ ਵੀ ਕਬਜ਼ੇ 'ਚ ਲੈ ਲਿਆ ਗਿਆ ਹੈ। ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਰੈਲੇਵੈਂਟ ਸੈਕਸ਼ਨ ਦੇ ਅੰਡਰ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਬਾਕੀ ਦੋਸ਼ੀਆਂ ਨੂੰ ਵੀ ਤੁਰੰਤ ਗ੍ਰਿਫਤਾਰ ਕਰ ਲਿਆ ਜਾਏਗਾ।